ਸਤਿ ਸ਼੍ਰੀ ਅਕਾਲ ਜੀ। ਅੱਖਾਂ 'ਚ ਅੱਥਰੂ ਤੇ ਕਾਪੀ ਪੈਨ ਫੜ ਕੇ ਸੰਦੀਪ ਹਿਸਾਬ ਕਰਨ ਤਾਂ ਬਹਿ ਗਈ, ਪਰ ਮਨ ਹੀ ਨਹੀਂ ਲੱਗ ਰਿਹਾ ਸੀ। ਜਦੋਂ ਦਿਲ ਸ਼ਾਂਤ ਨਾ ਹੋਵੇ ਤਾਂ ਸੱਚਮੁੱਚ ਕਿਸੇ ਵੀ ਕੰਮ 'ਚ ਮਨ ਨਹੀਂ ਲੱਗਦਾ। ਥੱਕ ਹਾਰ ਕੇ ਕਮਰੇ ਦੇ ਬਾਹਰ ਬਰਾਂਡੇ 'ਚ ਰੱਖੀ ਕੁਰਸੀ ਤੇ ਆ ਕੇ ਬਹਿ ਗਈ। ਅੱਜ ਵਿਕਰਮ ਦੀ ਗੱਲ ਸੁਣ ਕੇ ਉਹਦਾ ਦਿਲ ਉਦਾਸ ਹੋ ਗਿਆ ਸੀ। ਸੱਸ ਕਹਿੰਦੀ ਸੀ ਤਾਂ ਫਿਰ ਵੀ ਸਮਝ ਆਉਂਦਾ ਸੀ, ਆਖਰ ਉਹ ਸੱਸ ਮਾਂ ਆ ਤੇ ਹਰ ਸੱਸ ਆਪਣਾ ਥੋੜ੍ਹਾ ਸੱਸਪੁਣਾ ਤਾਂ ਦਿਖਾ ਹੀ ਦਿੰਦੀ ਆ, ਤੇ ਜੇ ਉਹ ਸੱਸ ਨਹੀਂ ਬਣਦੀ ਤਾਂ ਦੁਨੀਆ ਵਾਲੇ ਕਹਿ ਕਹਿ ਕੇ ਉਹਨੂੰ ਸੱਸ ਬਣਾ ਹੀ ਦਿੰਦੇ ਆ। ਪਰ ਮੇਰਾ ਪਤੀ ਉਹ ਇਵੇਂ ਕਹੇਗਾ, ਮੈਨੂੰ ਇਹਦੀ ਉਮੀਦ ਨਹੀਂ ਸੀ। ਕਿੱਥੇ ਕਮੀ ਰਹਿ ਗਈ ਸੀ ਮੇਰੇ ਕੋਲੋਂ? ਮੈਂ ਤਾਂ ਹਰ ਕਦਮ ਤੇ ਉਹਦਾ ਸਾਥ ਦਿੱਤਾ ਸੀ, ਉਹਦੇ ਸੁੱਖ ਦੁੱਖ ਵਿੱਚ ਉਹਦੇ ਨਾਲ ਬਰਾਬਰ ਖੜੀ ਰਹੀ। ਜਿੰਨਾ ਮੈਂ ਕਰ ਸਕਦੀ ਸੀ ਓਨਾ ਮੈਂ ਕੀਤਾ, ਤੇ ਅੱਜ ਇੱਕ ਪਲ ਵਿੱਚ। ਮੇਰਾ ਨਾਂ ਸੰਦੀਪ ਆ। ਮੈਂ ਇੱਕ ਮਿਡਲ ਕਲਾਸ ਪਰਿਵਾਰ ਦੀ ਵੱਡੀ ਬਹੂ ਹਾਂ। ਮੇਰੇ ਵਿਆਹ ਨੂੰ ਲਗਭਗ ਦੋ ਸਾਲ ਹੀ ਹੋਏ ਆ। ਮੇਰੇ ਪਰਿਵਾਰ 'ਚ ਮੇਰੀ ਸੱਸ, ਮੇਰਾ ਪਤੀ, ਇੱਕ ਦਿਓਰ ਜਿਹੜਾ ਆਪਣੀ ਕਾਲਜ ਦੀ ਪੜ੍ਹਾਈ ਪੂਰੀ ਕਰ ਰਿਹਾ ਆ ਤੇ ਇੱਕ ਨਨਾਣ ਵੀ ਆ ਜਿਹਦਾ ਵਿਆਹ ਇੱਕ ਸਾਲ ਪਹਿਲਾਂ ਹੀ ਹੋਇਆ ਆ। ਮੈਂ ਇੱਕ ਸਕੂਲ ਦੀ ਟੀਚਰ ਹਾਂ। ਮੇਰੀ ਤਨਖਾਹ ਜ਼ਿਆਦਾ ਨਹੀਂ ਆ, ਪਰ ਇੰਨੀ ਤਾਂ ਹੈ ਕਿ ਮੈਂ ਉਹਦੇ ਵਿੱਚ ਸੰਤੁਸ਼ਟ ਹਾਂ ਤੇ ਆਪਣੇ ਪਤੀ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਸਕਦੀ ਹਾਂ। ਮੈਨੂੰ ਆਪਣੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਲਈ ਆਪਣੇ ਪਤੀ ਤੇ ਨਿਰਭਰ ਨਹੀਂ ਹੋਣਾ ਪੈਂਦਾ। ਗੱਲ ਕੋਈ ਵੀ ਨਹੀਂ ਸੀ, ਪਰ ਉਹਨੂੰ ਵੱਡਾ ਬਣਾ ਦਿੱਤਾ ਗਿਆ। ਮੈਂ ਕੱਲ੍ਹ ਹੀ ਆਪਣੀ ਛੋਟੀ ਭੈਣ ਦੇ ਵਿਆਹ ਤੋਂ ਵਾਪਸ ਆਈ ਹਾਂ। ਮੇਰੀ ਛੋਟੀ ਭੈਣ ਦਾ ਵਿਆਹ ਝੱਟ ਮੰਗਣੀ ਤੇ ਪੱਟ ਵਿਆਹ ਵਾਲੀ ਗੱਲ ਹੋਈ ਸੀ। ਮੰਗਣੀ ਤੇ ਵਿਆਹ ਵਿੱਚ ਬਸ ਦਸ ਦਿਨ ਦਾ ਹੀ ਫਾਸਲਾ ਸੀ। ਸਭ ਕੁਝ ਇੰਨਾ ਛੇਤੀ ਹੋਇਆ ਕਿ ਕੁਝ ਵੀ ਬੰਦੋਬਸਤ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਮੰਗਣੀ ਦੇ ਬਾਅਦ ਤੋਂ ਹੀ ਮੈਂ ਆਪਣੇ ਪੇਕੇ ਹੀ ਸੀ। ਮੇਰੀ ਬੜੀ ਖਵਾਹਿਸ਼ ਸੀ ਕਿ ਮੈਂ ਆਪਣੀ ਛੋਟੀ ਭੈਣ ਦੇ ਵਿਆਹ ਵਿੱਚ ਉਹਨੂੰ ਸੋਨੇ ਦੀ ਅੰਗੂਠੀ ਦੇਵਾਂ, ਪਰ ਮੇਰਾ ਸਹੁਰਾ ਪਰਿਵਾਰ ਵੀ ਜ਼ਿਆਦਾ ਅਮੀਰ ਨਹੀਂ ਸੀ। ਸਾਨੂੰ ਮਿਡਲ ਕਲਾਸ ਪਰਿਵਾਰਾਂ ਨੂੰ ਇੱਕ ਖਰਚ ਕਰਨ ਲਈ ਵੀ ਦਸ ਵਾਰ ਸੋਚਣਾ ਪੈਂਦਾ ਆ। ਉੱਪਰੋਂ ਸੋਨੇ ਦਾ ਭਾਅ ਅਸਮਾਨ ਨੂੰ ਛੂਹ ਰਿਹਾ ਆ। ਉੱਪਰੋਂ ਨਨਾਣ ਦੇ ਵਿਆਹ ਹੋਏ ਨੂੰ ਇੱਕ ਸਾਲ ਹੀ ਹੋਇਆ ਆ, ਹਜੇ ਤਾਂ ਉਹਦਾ ਵੀ ਕਰਜ਼ਾ ਨਹੀਂ ਉਤਰਿਆ। ਫਿਰ ਆਏ ਦਿਨ ਆਉਣ ਵਾਲੇ ਇਹ ਦਿਨ ਤਿਉਹਾਰ ਲੱਕ ਤੋੜ ਕੇ ਰੱਖ ਦਿੰਦੇ ਆ। ਜਦੋਂ ਇਹ ਗੱਲ ਮੈਂ ਘਰ ਫੋਨ ਤੇ ਆਪਣੀ ਸੱਸ ਤੇ ਪਤੀ ਨੂੰ ਦੱਸੀ ਤਾਂ ਉਹਨਾਂ ਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ। ਮੇਰੀ ਸੱਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜ਼ਿਆਦਾ ਉੱਡਣ ਦੀ ਲੋੜ ਨਹੀਂ ਆ, ਜਿੰਨੀ ਆਪਣੀ ਹੈਸੀਅਤ ਆ ਓਨਾ ਹੀ ਦੇ, ਪੈਸੇ ਕਿਤੇ ਰੁੱਖ ਤੇ ਨਹੀਂ ਲੱਗਦੇ, ਤੇ ਵੈਸੇ ਵੀ ਆਪਣੇ ਪੇਕਿਆਂ ਨੂੰ ਕੌਣ ਇੰਨਾ ਦਿੰਦਾ ਆ। ਮੈਂ ਵਿਕਰਮ ਨੂੰ ਕਿਹਾ ਤਾਂ ਵਿਕਰਮ ਨੇ ਵੀ ਕਿਹਾ, ਬੇਬੇ ਜਿਵੇਂ ਕਹਿ ਰਹੀ ਆ ਉਵੇਂ ਕਰ ਲਾ, ਕਿਉਂ ਫਾਲਤੂ ਬੇਵਜ੍ਹਾ ਸਿਰ ਤੇ ਬੋਝ ਲੈ ਰਹੀ ਆ।
ਸ਼ਗਨ ਦੇ ਕੱਪੜੇ ਤੇ ਗਿਆਰਾਂ ਸੌ ਰੁਪਏ ਰੱਖ ਦੇਈਂ। ਪਰ ਫਿਰ ਵੀ ਮੈਨੂੰ ਇਹ ਗੱਲ ਸਹੀ ਨਹੀਂ ਲੱਗੀ। ਹਮੇਸ਼ਾ ਹੀ ਤਾਂ ਮੈਂ ਪੇਕਿਆਂ ਕੋਲੋਂ ਲੈਂਦੀ ਹੀ ਰਹੀ ਹਾਂ, ਦੇਣ ਦਾ ਮੌਕਾ ਤਾਂ ਪਹਿਲੀ ਵਾਰ ਆਇਆ, ਉਹਦੇ ਵਿੱਚ ਵੀ। ਮੇਰਾ ਦਿਲ ਨਹੀਂ ਮੰਨਿਆ। ਇਸ ਤੋਂ ਜ਼ਿਆਦਾ ਤਾਂ ਮੈਂ ਆਪਣੀ ਨਨਾਣ ਦੇ ਵਿਆਹ 'ਤੇ ਉਹਨੂੰ ਦੇ ਚੁੱਕੀ ਸੀ, ਤਾਂ ਆਪਣੀ ਛੋਟੀ ਭੈਣ ਨੂੰ ਕੀ ਮੈਂ ਇੰਨਾ ਵੀ ਨਹੀਂ ਦੇ ਸਕਦੀ ਸੀ? ਪੈਸੇ ਤਾਂ ਮੇਰੇ ਕੋਲ ਇੰਨੇ ਹੀ ਸੀ ਕਿ ਭੈਣ ਨੂੰ ਉਹਦੀ ਪਸੰਦ ਦਾ ਸੂਟ ਤੇ ਥੋੜ੍ਹਾ ਬਹੁਤ ਮੇਕਅਪ ਦਾ ਸਮਾਨ ਦਵਾ ਸਕਦੀ ਸੀ। ਵਿਕਰਮ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਸ਼ਗਨ 'ਚ ਦੇਣ ਲਈ ਤੈਨੂੰ ਪੈਸਿਆਂ ਦੀ ਲੋੜ ਪਵੇਗੀ ਜਾਂ ਨਹੀਂ, ਜਾਂ ਭੈਣ ਦੇ ਵਿਆਹ ਦੀ ਸ਼ਾਪਿੰਗ ਦੇ ਲਈ ਤੇਰੇ ਕੋਲ ਪੈਸੇ ਹੈ ਜਾਂ ਨਹੀਂ। ਔਰਤਾਂ ਨਾਲ ਹਮੇਸ਼ਾ ਇਹੀ ਸਮੱਸਿਆ ਰਹਿੰਦੀ ਆ। ਸਾਰਿਆਂ ਨੂੰ ਲੱਗਦਾ ਆ ਕਿ ਇਹਦੇ ਕੋਲ ਹਮੇਸ਼ਾ ਪੈਸੇ ਹੁੰਦੇ ਹੀ ਆ। ਸ਼ਾਇਦ ਇਹੀ ਸੋਚ ਮੇਰੇ ਸਹੁਰੇ ਵਾਲਿਆਂ ਦੀ ਵੀ ਸੀ। ਇਸੇ ਲਈ ਕਿਸੇ ਨੇ ਮੈਨੂੰ ਨਹੀਂ ਪੁੱਛਿਆ ਕਿ ਤੇਰੇ ਕੋਲ ਪੈਸੇ ਹੈ ਵੀ ਜਾਂ ਨਹੀਂ, ਜਾਂ ਅਸੀਂ ਕੁਝ ਸਮਾਨ ਲੈ ਕੇ ਦੇ ਜਾਈਏ। ਖੈਰ, ਉਸ ਵਕਤ ਮੇਰੇ ਹੱਥ 'ਚ ਇੱਕ ਸੋਨੇ ਦੀ ਅੰਗੂਠੀ ਸੀ, ਜਿਹੜੀ ਮੇਰੇ ਪਾਪਾ ਨੇ ਮੈਨੂੰ ਵਿਆਹ 'ਤੇ ਦਿੱਤੀ ਸੀ। ਮੈਂ ਆਪਣੀ ਸੋਨੇ ਦੀ ਅੰਗੂਠੀ ਸੁਨਿਆਰੇ ਦੇ ਕੋਲੇ ਲੈ ਗਈ ਤੇ ਉਹਨੂੰ ਬਦਲਵਾ ਕੇ ਲੈ ਆਈ ਤੇ ਨਵੀਂ ਅੰਗੂਠੀ ਲੈ ਕੇ ਘਰ ਆ ਗਈ। ਵਿਆਹ ਵਿੱਚ ਪਾਉਣ ਲਈ ਨਵੇਂ ਸੂਟ ਤਾਂ ਮੈਨੂੰ ਮੰਮੀ ਨੇ ਹੀ ਦਵਾ ਦਿੱਤੇ ਸੀ ਤੇ ਕੁਝ ਕੱਪੜੇ ਮੈਂ ਘਰੋਂ ਲੈ ਕੇ ਆਈ ਸੀ। ਵਿਆਹ ਵਾਲੇ ਦਿਨ ਜਦੋਂ ਸਾਰੇ ਸ਼ਗਨ ਦੇ ਰਹੇ ਸੀ ਤਾਂ ਵਿਕਰਮ ਤੇ ਮੇਰੀ ਸੱਸ ਨੇ ਮੇਰੇ ਵੱਲ ਵੇਖਿਆ ਤਾਂ ਮੈਂ ਤੁਰੰਤ ਅੰਦਰ ਚਲੀ ਗਈ ਤੇ ਭੈਣ ਲਈ ਲਿਆਂਦਾ ਹੋਇਆ ਸੂਟ, ਮੇਕਅਪ ਦਾ ਸਮਾਨ ਤੇ ਉਹ ਸੋਨੇ ਦੀ ਅੰਗੂਠੀ ਲੈ ਕੇ ਆ ਗਈ। ਉਹਨੂੰ ਵੇਖਦੇ ਹੀ ਦੋਵਾਂ ਦੇ ਮੂੰਹ ਫੁੱਲ ਗਏ, ਪਰ ਇੰਨੇ ਲੋਕਾਂ ਦੇ ਸਾਹਮਣੇ ਉਹ ਕੁਝ ਕਹਿ ਨਾ ਸਕੇ। ਮੈਂ ਵਿਕਰਮ ਦਾ ਨਾਮ ਲੈ ਕੇ ਸ਼ਗਨ ਦੇ ਦਿੱਤਾ। ਬਸ ਉਦੋਂ ਦਾ ਮੇਰੀ ਸੱਸ ਤੇ ਵਿਕਰਮ ਦਾ ਮੂੰਹ ਫੁੱਲ ਫੁਲਾ ਕੇ ਬੈਠੇ ਹੋਏ ਆ। ਉੱਥੇ ਤਾਂ ਦੋਵਾਂ ਨੂੰ ਮੌਕਾ ਹੀ ਨਹੀਂ ਮਿਲਿਆ ਸੀ, ਪਰ ਜਦੋਂ ਕੱਲ੍ਹ ਮੈਂ ਘਰ ਵਾਪਸ ਆਈ ਤਾਂ ਇਹਨਾਂ ਨੇ ਭੋਰਾ ਵੀ ਸਬਰ ਨਹੀਂ ਕੀਤਾ। ਘਰ ਵੜਦਿਆਂ ਹੀ ਮੇਰੇ ਤੇ ਚਿੱਲਾਉਣਾ ਸ਼ੁਰੂ ਕਰ ਦਿੱਤਾ, ਬਹੂ, ਕਿਹਦੇ ਕੋਲੋਂ ਪੁੱਛ ਕੇ ਤੂੰ ਆਪਣੀ ਭੈਣ ਨੂੰ ਅੰਗੂਠੀ ਦਿੱਤੀ? ਜੇ ਤੂੰ ਥੋੜ੍ਹਾ ਘੱਟ ਸ਼ਗਨ ਦੇ ਦਿੰਦੀ ਤਾਂ ਕੀ ਤੇਰੀ ਇੱਜ਼ਤ ਘਟ ਜਾਣੀ ਸੀ? ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਧੋਖਾ ਦੇਣ ਦੀ? ਧੋਖਾ? ਮੈਂ ਕੋਈ ਧੋਖਾ ਨਹੀਂ ਦਿੱਤਾ ਤੁਹਾਨੂੰ। ਉਹ ਅੰਗੂਠੀ ਤਾਂ ਮੇਰੀ ਹੀ ਸੀ, ਜਿਹਨੂੰ ਬਦਲਵਾ ਕੇ ਮੈਂ ਆਪਣੀ ਭੈਣ ਨੂੰ ਦੇ ਦਿੱਤੀ। ਇਹਨੂੰ ਧੋਖਾ ਨਹੀਂ ਕਹਿੰਦੇ ਤਾਂ ਹੋਰ ਕੀ ਕਹਿੰਦੇ ਆ? ਜਦੋਂ ਅਸੀਂ ਤੈਨੂੰ ਇੱਕ ਵਾਰ ਮਨ੍ਹਾ ਕਰ ਦਿੱਤਾ ਸੀ ਤਾਂ ਫਿਰ ਤੂੰ ਇਹ ਹਰਕਤ ਕਿਉਂ ਕੀਤੀ? ਕੀ ਪਤਾ ਹੋਰ ਕੀ ਕੀ ਦੇ ਕੇ ਆਈ ਹੋਵੇਂਗੀ ਆਪਣੀ ਭੈਣ ਨੂੰ ਸਾਡੇ ਕੋਲੋਂ ਚੋਰੀ। ਸਾਡਾ ਘਰ ਲੁਟਾਉਣ ਲੱਗੀ ਆ। ਮੈਂ ਕਿਹੜਾ ਤੁਹਾਡਾ ਘਰ ਲੁਟਾ ਦਿੱਤਾ ਤੁਹਾਨੂੰ? ਤੁਸੀਂ ਤਾਂ ਮੈਨੂੰ ਕੋਈ ਪੈਸਾ ਵੀ ਨਹੀਂ ਦਿੱਤਾ ਸੀ। ਪਰ ਮਨ੍ਹਾ ਤਾਂ ਕੀਤਾ ਸੀ ਨਾ ਤੈਨੂੰ, ਫਿਰ ਵੀ। ਜ਼ਿਆਦਾ ਅਮੀਰ ਬਣਨ ਦਾ ਸ਼ੌਂਕ ਆ ਤੈਨੂੰ। ਇਹ ਮੇਰੇ ਹੀ ਪੈਸੇ ਆ, ਹੋਰ ਤੇਰੇ ਪੈਸੇ ਤੇਰੇ ਕੋਲ ਕਿੱਥੋਂ ਆਉਂਦੇ ਆ? ਹੁਣ ਤੂੰ ਤੇਰਾ ਮੇਰਾ ਵੀ ਕਰਨ ਲੱਗੀ ਆ। ਮੈਨੂੰ ਤੇਰੇ ਕੋਲੋਂ ਧੋਖੇ ਦੀ ਉਮੀਦ ਨਹੀਂ ਸੀ, ਇਸ ਵਾਰ ਵਿਕਰਮ ਨੇ ਕਿਹਾ। ਇਹ ਸੁਣ ਕੇ ਸੰਦੀਪ ਬਿਲਕੁਲ ਚੁੱਪ ਰਹਿ ਗਈ ਤੇ ਵਿਕਰਮ ਚੁੱਪਚਾਪ ਘਰੋਂ ਬਾਹਰ ਨਿਕਲ ਗਿਆ।
ਵਿਕਰਮ ਦੇ ਪਿੱਛੋਂ ਸੱਸ ਨੇ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਡੇ ਵੇਲੇ ਤਾਂ ਸਾਨੂੰ ਇੱਕ ਇੱਕ ਪਾਈ ਦਾ ਹਿਸਾਬ ਦੇਣਾ ਪੈਂਦਾ ਸੀ ਤੇ ਇਹਨੂੰ ਵੇਖੋ, ਪਤੀ ਦੇ ਨਾਲ ਹੀ ਧੋਖਾ। ਇਵੇਂ ਕਹਿ ਕੇ ਉਹ ਵੀ ਆਪਣੇ ਕਮਰੇ 'ਚ ਚਲੀ ਗਈ। ਪਰ ਹੁਣ ਇਹ ਗੱਲ ਦਿਲ ਤੇ ਚੁੱਭ ਗਈ ਸੀ, ਇਸ ਲਈ ਆਪਣੇ ਕਮਰੇ 'ਚ ਆ ਕੇ ਹਿਸਾਬ ਕਿਤਾਬ ਲਿਖਣ ਬੈਠੀ ਸੀ ਸੰਦੀਪ, ਪਰ ਮਨ ਹੀ ਨਹੀਂ ਲੱਗ ਰਿਹਾ ਸੀ। ਪਰ ਇਹ ਸਭ ਯਾਦ ਕਰਦੇ ਕਰਦੇ ਅਚਾਨਕ ਦਿਲ ਵਿੱਚੋਂ ਇੱਕ ਹੂਕ ਜਿਹੀ ਨਿਕਲੀ। ਆਪਣੇ ਅੱਥਰੂ ਪੂੰਝੇ ਤੇ ਵਾਪਸ ਹਿਸਾਬ ਦੀ ਕਾਪੀ ਲੈ ਕੇ ਬਹਿ ਗਈ। ਕੁਝ ਦੇਰ ਬਾਅਦ ਜਦੋਂ ਹਿਸਾਬ ਪੂਰਾ ਹੋ ਗਿਆ ਤਾਂ ਆਪਣੇ ਆਪ ਚਿਹਰੇ ਤੇ ਇੱਕ ਸਕੂਨ ਜਿਹਾ ਆ ਗਿਆ। ਉਦੋਂ ਤੱਕ ਬਾਹਰੋਂ ਵਿਕਰਮ ਤੇ ਸੱਸ ਦੀ ਆਵਾਜ਼ ਵੀ ਆਉਣ ਲੱਗੀ। ਵਿਕਰਮ ਘਰ ਆ ਚੁੱਕਿਆ ਸੀ ਤੇ ਹਜੇ ਵੀ ਉਹੀ ਗੱਲ ਚੱਲ ਰਹੀ ਸੀ। ਸੰਦੀਪ ਆਪਣੀ ਕਾਪੀ ਲੈ ਕੇ ਬਾਹਰ ਆ ਗਈ ਤੇ ਉਹ ਕਾਪੀ ਵਿਕਰਮ ਨੂੰ ਫੜਾ ਦਿੱਤੀ। ਕਾਪੀ ਵੇਖ ਕੇ ਦੋਵਾਂ ਦੀਆਂ ਅੱਖਾਂ ਸੰਦੀਪ ਤੇ ਟਿਕ ਗਈਆਂ ਸੀ। ਸੰਦੀਪ ਦੀ ਸੱਸ ਕੋਲੋਂ ਜ਼ਿਆਦਾ ਦੇਰ ਚੁੱਪ ਬਰਦਾਸ਼ਤ ਨਹੀਂ ਹੋਈ, ਇਸ ਲਈ ਉਹਨੇ ਕਿਹਾ, ਹੁਣ ਇਹ ਕੀ ਤਮਾਸ਼ਾ ਆ ਬਹੂ? ਇਹ ਕਾਪੀ ਕਿਉਂ ਲਿਆ ਕੇ ਦਿੱਤੀ ਆ ਤੂੰ? ਕਾਪੀ ਨਹੀਂ ਬੇਬੇ, ਹਿਸਾਬ ਕਿਤਾਬ ਆ। ਤੁਸੀਂ ਹੀ ਕਿਹਾ ਸੀ ਨਾ ਕਿ ਤੁਹਾਡੇ ਵੇਲੇ ਔਰਤਾਂ ਆਪਣੇ ਘਰ ਵਾਲੇ ਨੂੰ ਪਾਈ ਪਾਈ ਦਾ ਹਿਸਾਬ ਦਿੰਦੀਆਂ ਸੀ, ਤਾਂ ਮੈਂ ਵੀ ਆਪਣੇ ਪਤੀ ਨੂੰ ਪੂਰਾ ਪਾਈ ਪਾਈ ਦਾ ਹਿਸਾਬ ਦੇ ਰਹੀ ਹਾਂ। ਘਰ ਦੀ ਚੀਜ਼ ਤਾਂ ਪਹਿਲਾਂ ਹੀ ਲੁਟਾ ਕੇ ਆ ਗਈ, ਹੁਣ ਕਿਹੜਾ ਹਿਸਾਬ ਦੇ ਰਹੀ ਹਾਂ? ਇੱਕ ਵਾਰ ਦੇਖ ਤਾਂ ਲਓ। ਕਾਪੀ ਨੂੰ ਪੜ੍ਹਦੇ ਪੜ੍ਹਦੇ ਵਿਕਰਮ ਦਾ ਚਿਹਰਾ ਗੁੱਸੇ ਨਾਲ ਲਾਲ ਹੋਣ ਲੱਗਾ ਤੇ ਫਿਰ ਗੁੱਸੇ ਨਾਲ ਵਿਕਰਮ ਨੇ ਸੰਦੀਪ ਵੱਲ ਵੇਖਿਆ ਤੇ ਚਿੱਲਾਉਂਦੇ ਹੋਏ ਕਹਿਣ ਲੱਗਾ, ਇਹ ਕੀ ਹੈ ਸੰਦੀਪ? ਉਹਨੂੰ ਗੁੱਸੇ ਵਿੱਚ ਲਾਲ ਹੁੰਦਾ ਵੇਖ ਕੇ ਸੰਦੀਪ ਦੀ ਸੱਸ ਨੇ ਪੁੱਛਿਆ, ਕੀ ਹੋਇਆ ਪੁੱਤ, ਇਵੇਂ ਕਿਉਂ ਗੁੱਸਾ ਕਰ ਰਿਹਾ ਆ? ਆਪਣੀ ਬਹੂ ਕੋਲੋਂ ਪੁੱਛ। ਸੰਦੀਪ ਦੀ ਸੱਸ ਨੇ ਸੰਦੀਪ ਵੱਲ ਵੇਖਿਆ ਤਾਂ ਸੰਦੀਪ ਨੇ ਮੁਸਕਰਾ ਕੇ ਕਿਹਾ, ਕੁਝ ਨਹੀਂ ਬੇਬੇ, ਮੈਂ ਹੁਣ ਤੱਕ ਦਾ ਸਾਰਾ ਹਿਸਾਬ ਜੋ ਦੱਸ ਦਿੱਤਾ ਆ, ਇਸ ਲਈ ਤੁਹਾਡੇ ਮੁੰਡੇ ਨੂੰ ਗੁੱਸਾ ਆ ਰਿਹਾ ਆ। ਮੈਂ ਆਪਣੀ ਭੈਣ ਦੇ ਵਿਆਹ ਵਿੱਚ ਇੱਕ ਸੋਨੇ ਦੀ ਅੰਗੂਠੀ ਕੀ ਦੇ ਦਿੱਤੀ, ਤੁਸੀਂ ਤਾਂ ਮੈਨੂੰ ਧੋਖੇਬਾਜ਼ ਕਰਾਰ ਦੇ ਦਿੱਤਾ, ਜਦ ਕਿ ਉਹ ਅੰਗੂਠੀ ਵੀ ਮੇਰੇ ਪਾਪਾ ਨੇ ਮੈਨੂੰ ਵਿਆਹ ਤੇ ਦਿੱਤੀ ਸੀ। ਇਸ ਲਈ ਤੁਹਾਨੂੰ ਹਿਸਾਬ ਦੇਣਾ ਬਹੁਤ ਜ਼ਰੂਰੀ ਹੋ ਗਿਆ ਸੀ। ਹੁਣ ਤੁਸੀਂ ਦੱਸੋ ਕਿ ਅਸਲ ਧੋਖੇਬਾਜ਼ ਕੌਣ ਆ? ਜਦੋਂ ਮੈਂ ਵਿਆਹ ਕੇ ਇਸ ਘਰ 'ਚ ਆਈ ਸੀ ਤਾਂ ਮੇਰੇ ਦਾਜ ਦਾ ਸਾਰਾ ਸਮਾਨ ਤੇ ਕੁਝ ਗਹਿਣੇ ਮੇਰੀ ਨਨਾਣ ਨੂੰ ਦੇ ਦਿੱਤੇ ਗਏ ਸੀ। ਉਦੋਂ ਮੈਂ ਕੁਝ ਨਹੀਂ ਕਿਹਾ, ਕਿਉਂਕਿ ਤੁਹਾਡੇ ਅਨੁਸਾਰ ਉਹ ਤਾਂ ਮੇਰਾ ਫਰਜ਼ ਸੀ। ਪਰ ਅੱਜ ਮੇਰਾ ਅੰਗੂਠੀ ਦੇਣਾ ਤੁਹਾਨੂੰ ਧੋਖਾ ਲੱਗ ਰਿਹਾ ਆ। ਹਰ ਦਿਨ ਤਿਉਹਾਰ ਤੇ ਤੁਹਾਡੀ ਕੁੜੀ ਲਈ ਮੈਂ ਸਮਾਨ ਖਰੀਦ ਕੇ ਲਿਆਉਂਦੀ ਹਾਂ, ਉਹ ਵੀ ਆਪਣੀ ਤਨਖਾਹ ਵਿੱਚੋਂ, ਪਰ ਉਹ ਤਾਂ ਮੇਰਾ ਫਰਜ਼ ਆ। ਉਦੋਂ ਤਾਂ ਮੈਂ ਤੁਹਾਨੂੰ ਧੋਖੇਬਾਜ਼ ਨਹੀਂ ਲੱਗਦੀ, ਫਿਰ ਅੱਜ ਕਿਉਂ ਤੇ ਕੀ ਕਹਿ ਰਹੇ ਸੀ ਤੁਸੀਂ ਕਿ ਤੇਰਾ ਮੇਰਾ ਲਾ ਰੱਖਿਆ ਆ?
ਤੁਹਾਡੀ ਭੈਣ ਨੂੰ ਮੈਂ ਆਪਣੀ ਮੰਨਦੀ ਹਾਂ ਤੇ ਮੇਰੀ ਭੈਣ ਤੁਹਾਡੀ ਕੁਝ ਨਹੀਂ। ਜੇ ਮੈਂ ਅੰਗੂਠੀ ਦੇ ਦਿੱਤੀ ਤਾਂ ਉੱਥੇ ਵੀ ਮੈਂ ਤੁਹਾਡਾ ਹੀ ਨਾਮ ਕੀਤਾ, ਬਲਕਿ ਸਾਰਿਆਂ ਨੂੰ ਇਹ ਕਿਹਾ ਕਿ ਮੇਰੇ ਸਹੁਰਿਆਂ ਨੇ ਇਹ ਸਮਾਨ ਦਿੱਤਾ ਆ। ਮਾਣ ਸਨਮਾਨ ਇੱਜ਼ਤ ਤੁਹਾਡੇ ਹੀ ਪਰਿਵਾਰ ਦੀ ਵਧੀ ਆ, ਫਿਰ ਵੀ ਮੈਨੂੰ ਧੋਖੇਬਾਜ਼ ਕਰਾਰ ਦੇ ਦਿੱਤਾ। ਜੇ ਮੇਰਾ ਆਪਣੀ ਭੈਣ ਨੂੰ ਅੰਗੂਠੀ ਦੇਣਾ ਧੋਖਾ ਆ, ਆਪਣੇ ਸਹੁਰਿਆਂ ਦਾ ਮਾਣ ਸਨਮਾਨ ਇੱਜ਼ਤ ਬਾਰੇ ਸੋਚਣਾ ਧੋਖਾ ਆ, ਤਾਂ ਮਾਫ ਕਰਿਓ ਵਿਕਰਮ ਜੀ, ਅਸੀਂ ਔਰਤਾਂ ਤਾਂ ਪੂਰੀ ਜ਼ਿੰਦਗੀ ਧੋਖਾ ਹੀ ਖਾਂਦੀਆਂ ਆ, ਤੇ ਉਹ ਵੀ ਖੁਸ਼ੀ-ਖੁਸ਼ੀ, ਕਿਉਂਕਿ ਅਸੀਂ ਆਪਣੇ ਹਿੱਸੇ ਦੀਆਂ ਕਈ ਚੀਜ਼ਾਂ ਤਾਂ ਖੁਸ਼ੀ-ਖੁਸ਼ੀ ਆਪਣੇ ਸਹੁਰੇ ਵਾਲਿਆਂ ਤੋਂ ਨਿਛਾਵਰ ਕਰ ਦਿੰਦੀਆਂ ਆ। ਸਾਨੂੰ ਲੱਗਦਾ ਆ ਕਿ ਇਹ ਸਾਡਾ ਹੀ ਘਰ ਆ, ਪਰ ਸਾਨੂੰ ਨਹੀਂ ਪਤਾ ਸੀ ਕਿ ਸਾਨੂੰ ਤਾਂ ਖੁਸ਼ੀ-ਖੁਸ਼ੀ ਧੋਖਾ ਦਿੱਤਾ ਜਾ ਰਿਹਾ ਆ ਤੇ ਅਸੀਂ ਖੁਸ਼ੀ-ਖੁਸ਼ੀ ਧੋਖਾ ਖਾ ਵੀ ਰਹੀਆਂ ਆ। ਕਹਿੰਦੇ ਕਹਿੰਦੇ ਸੰਦੀਪ ਦਾ ਸਾਹ ਫੁੱਲਣ ਲੱਗਾ, ਅੱਖਾਂ ਵਿੱਚੋਂ ਅੱਥਰੂ ਡਿੱਗਣ ਲੱਗੇ ਸੀ। ਸੰਦੀਪ ਦਾ ਪਤੀ ਨੀਵੀਂ ਪਾ ਕੇ ਖੜਾ ਸੀ ਤੇ ਸੱਸ ਨੇ ਵੀ ਕੁਝ ਨਹੀਂ ਕਿਹਾ, ਪਰ ਇੰਨਾ ਤਾਂ ਸੰਦੀਪ ਨੂੰ ਚੰਗੀ ਤਰ੍ਹਾਂ ਪਤਾ ਲੱਗ ਗਿਆ ਸੀ ਹੁਣ ਕਿ ਅੱਜ ਦੇ ਬਾਅਦ ਸੰਦੀਪ ਨੂੰ ਧੋਖੇਬਾਜ਼ ਬੋਲਣ ਤੋਂ ਪਹਿਲਾਂ ਇਹ ਦਸ ਵਾਰ ਸੋਚਣਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।